ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਫਾਇਦੇਮੰਦ ਦਵਾਈ ਲੈ ਕੇ ਆਈ ਹਾਂ, ਜਿਹੜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਤੁਹਾਨੂੰ ਫਾਇਦਾ ਕਰੂਗੀ। ਅੱਜ ਕੱਲ੍ਹ ਨਾ ਹਰ ਇੱਕ ਦੇ ਸੈੱਲ ਘਟੀ ਜਾਂਦੇ ਆ, ਚਿਕਨਗੁਣੀਆ ਬਿਮਾਰੀ ਹੋਈ ਜਾਂਦੀ ਆ, ਕਿਸੇ ਨੂੰ ਮਲੇਰੀਆ, ਕਿਸੇ ਨੂੰ ਡੇਂਗੂ, ਤੇ ਸਾਨੂੰ ਵੀ ਐਦਾਂ ਦਾ ਹੋਣ ਲੱਗ ਗਿਆ ਸੀ ਵੀ ਜਦੋਂ ਇਹ ਚਿਕਨਗੁਣੀਆ ਬਿਮਾਰੀ ਆਈ ਸੀ ਨਾ, ਵੀ ਜਿਵੇਂ ਵੀਕਨੈਸ ਇੰਨੀ ਜ਼ਿਆਦਾ ਰਹਿਣ ਲੱਗ ਗਈ ਸੀ, ਬੁਖਾਰ ਚੜ੍ਹਨ ਲੱਗ ਗਿਆ ਸੀ। ਪਰ ਅਸੀਂ ਨਾ ਡਾਕਟਰਾਂ ਕੋਲੇ ਨਹੀਂ ਗਏ ਹੈਗੇ, ਨਾਲੇ ਤਾਂ ਡਾਕਟਰਾਂ ਕੋਲੇ ਪਹਿਲਾਂ ਜਾਓ ਫਿਰ ਪੈਸੇ ਬਰਬਾਦ ਕਰੋ। ਅਸੀਂ ਆਪਦੇ ਘਰੇ ਹੀ ਦਵਾਈ ਤਿਆਰ ਕੀਤੀ ਤੇ ਉਹ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਕੀਤੀ, ਤੇ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ। ਜਿਵੇਂ ਸਾਡਾ ਨਾ ਖੇਤਾਂ ਦੇ ਵਿੱਚ ਘਰ ਆ ਤੇ ਸਾਨੂੰ ਹਰ ਇੱਕ ਬੂਟੇ ਲਾਉਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਆ, ਤੇ ਅਸੀਂ ਘਰ ਦੇ ਵਿੱਚ ਹਰ ਇੱਕ ਬੂਟੇ ਲਾਏ ਹੋਏ ਆ। ਜ਼ਰੂਰੀ ਨਹੀਂ ਹੈਗਾ ਦੇਸੀ ਦਵਾਈਆਂ ਹੀ, ਫਲਾਂ ਦੇ, ਕੋਈ ਸਬਜ਼ੀਆਂ ਵਗੈਰਾ ਸਾਡੀ ਸਾਰੀਆਂ ਘਰ ਦੀਆਂ ਬਣੀਆਂ ਹੋਈਆਂ ਨੇ। ਤੇ ਤੁਹਾਨੂੰ ਗਲੋ ਦੱਸਦੇ ਆ ਜਿਹੜੀ ਮੇਨ ਚੀਜ਼ ਆ, ਵੀ ਆਪਾਂ ਇਹਦੀ ਨਾ ਚਾਹ ਦੇ ਵਿੱਚ ਇਸ ਚੀਜ਼ ਨੂੰ ਕਹਿੰਦੇ ਹੁੰਦੇ ਆ ਗਲੋ। ਇਹਦੀ ਨਾ ਆਪਾਂ ਥੋੜੀ ਜਿਹੀ ਡੰਡੀ, ਮੈਨੂੰ ਤੁਸੀਂ ਤੋੜ ਕੇ ਦਓਗੇ ਡੰਡੀ ਇਹਦੀ?
ਆਹ ਤੋੜ ਲੈਣੀ, ਸਹੀ ਆ।
ਐਦਾਂ ਦੀ ਹੋਊਗੀ ਗਲੋ, ਤੇ ਇਹਦੀ ਨਾ ਆਪਾਂ ਥੋੜੀ ਜਿਹੀ ਡੰਡੀ ਨੂੰ ਤੋੜ ਲਾਂਗੇ। ਤੇ ਹੋਰ ਆਪਾਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਬਹੁਤ ਸਾਰੀਆਂ ਐਡ ਕਰਨੀਆਂ ਨੇ, ਜਿਵੇਂ ਗਲੋ ਨਹੀਂ ਇਕੱਲੀ ਹੁੰਦੀ, ਸੌਂਫ ਹੋ ਗਈ, ਕੋਈ ਲੌਂਗ ਇਲਾਇਚੀ ਵਗੈਰਾ ਹੋ ਗਈ। ਇਹ ਸਾਰੀਆਂ ਚੀਜ਼ਾਂ ਨਾ ਇਹਦੇ ਵਿੱਚ ਐਡ ਕਰਕੇ ਤੁਹਾਨੂੰ ਇੱਕ ਚਾਹ ਬਣਾ ਕੇ ਦਿਖਾਉਣੇ ਆ ਮਸਾਲੇਦਾਰ, ਜਿਹੜੀ ਪੀਣ ਦੇ ਨਾਲ ਤੇ ਤੁਹਾਨੂੰ ਊਂ ਵੀ ਤੁਹਾਡਾ ਸਰੀਰ ਵਧੀਆ ਬਣੂ ਤੇ ਬਿਮਾਰੀ ਤਾਂ ਤੁਹਾਡੇ ਨੇੜੇ ਤੇੜੇ ਨਹੀਂ ਆਉਣੀ ਹੈਗੀ। ਇਸ ਚੀਜ਼ ਦੀ ਗਾਰੰਟੀ ਮੈਂ ਲੈਂਦੀ ਆ। ਜਿਵੇਂ ਸਾਡਾ ਆਹ ਦੇਖੋ, ਹੁਣ ਸਾਡਾ ਖੇਤਾਂ ਦੇ ਵਿੱਚ ਘਰ ਆ ਤੇ ਇੱਥੇ ਮੱਛਰ ਬਹੁਤ ਜ਼ਿਆਦਾ ਹੁੰਦਾ ਹੈਗਾ, ਹੁਣ ਨੂੰ ਅਸੀਂ ਤਾਂ ਬਿਮਾਰ ਹੀ ਪਏ ਹੁੰਦੇ, ਤੇ ਪਰ ਅਸੀਂ ਨਾ ਜਿਹੜੀਆਂ ਦੇਸੀ ਚੀਜ਼ਾਂ ਨੇ, ਜੜੀਆਂ ਬੂਟੀਆਂ, ਉਹ ਬਹੁਤ ਹੀ ਜ਼ਿਆਦਾ ਵੀ ਲੈਂਦੇ ਆ ਤੇ ਤੁਹਾਨੂੰ ਵੀ ਦੱਸਦੇ ਆ ਵੀ ਇਹ ਬਣਾਉਣੀ ਕਿਵੇਂ ਆ। ਆ ਸਾਡੇ ਘਰ ਦੀ ਤੁਲਸੀ ਆ। ਸਾਡੇ ਹੋਰ ਆ ਦੇਖੋ, ਸਾਡੇ ਸਾਰੇ ਨਾ ਫੁੱਲ ਬੂਟੇ ਘਰੇ ਲਾਏ ਹੋਏ ਆ, ਜਿਵੇਂ ਹਾਰ ਸੰਗਾਰ
ਇਹ ਫੁੱਲ ਬੂਟੇ ਨਹੀਂ ਹੈਗੇ, ਆਯੁਰਵੈਦ ਆ।
ਆਯੁਰਵੈਦਿਕ, ਠੀਕ ਹੈ, ਤੇ ਆਯੁਰਵੈਦਿਕ ਤਾਂ ਹੋ ਗਿਆ।
ਹਾਂ,
ਆ ਤੁਲਸੀ ਦੇ ਨਾ ਚਾਰ ਪੰਜ ਪੱਤੇ ਲੈ ਲਓ ਇਹਦੇ ਨੂੰ,
ਜਿਵੇਂ ਤੁਲਸੀ ਦੇ ਵਧੀਆ ਵਧੀਆ ਪੱਤੇ ਤੁਸੀਂ, ਤੁਲਸੀ ਆ, ਹਾਰ ਸ਼ਿੰਗਾਰ ਆ, ਉਹ ਦੇਖ ਜਿਵੇਂ ਚਮੇਲੀ ਹੋ ਗਈ ਹਨਾ, ਇਹ ਆਹ ਹਾਰ ਸ਼ਿੰਗਾਰ ਬਹੁਤ, ਇਹ ਵੀ ਇੱਕ ਆਯੁਰਵੈਦ 'ਚ ਸਾਰੇ, ਹਲਦੀ ਹੋ ਗਈ ਆਪਦੇ ਘਰ ਦੀ ਹਨਾ।
ਹਲਦੀ ਹੋ ਗਈ।
ਸਾਰੇ ਜਿਹੜੇ ਇਹ ਪੇੜ ਪੌਦੇ ਆ, ਮਤਲਬ ਬੂਟੇ ਆ, ਇਹ ਆਪਣੀ ਮਤਲਬ ਆਮ ਜ਼ਿੰਦਗੀ ਦੇ ਵਿੱਚ ਆਪਾਂ ਡੇਲੀ ਵਰਤਣੇ ਚਾਹੀਦੇ ਆਪਾਂ ਨੂੰ। ਤੇ ਹੁਣ ਹੁਣ ਆਹ ਤੁਲਸੀ ਇੰਨੀ ਕੁ ਲੈ ਲਈ ਆਪਾਂ, ਤੇ ਇਹਨੂੰ ਮੈਂ ਧੋਣਾ ਸਵਾਰ ਕੇ ਹੁਣ।
ਹੂੰ ਤੇ ਆਹ ਤੁਲਸੀ ਆ ਘਰ ਦੀ। ਤੇ ਹੁਣ ਤੁਹਾਨੂੰ ਕਿੰਨੀ ਇੰਨੀ ਵਾਲੀ ਆਹ ਸਾਡਾ ਕੜੀ ਪੱਤਾ ਲਾਇਆ ਹੋਇਆ ਘਰੇ।
ਕੜੀ ਪੱਤਾ ਘਰੇ ਲਾਇਆ ਹੋਇਆ ਇਹ, ਤੇ ਕੜੀ ਪੱਤਾ ਵੀ
ਇਹ ਅਸੀਂ ਜਿਵੇਂ ਲੋਕ ਸਬਜ਼ੀਆਂ ਦੇ ਵਿੱਚ, ਚੌਲਾਂ ਦੇ ਵਿੱਚ ਕੜੀ ਪੱਤਾ ਬਾਜ਼ਾਰੋਂ ਲਿਆ ਕੇ ਪਾਉਂਦੇ ਆ, ਤੇ ਇਹ ਘਰ ਦਾ ਵਧੀਆ ਰਹਿੰਦਾ ਨੈਚੁਰਲ ਕੜੀ ਪੱਤਾ।
ਆਪਾਂ ਨਾ ਦੋ ਚਾਰ ਪੱਤੇ ਲੈ ਲਏ ਤੁਲਸੀ ਦੇ, ਤੇ ਆਹ ਹੈਗੀ ਆ ਜੀ ਗਲੋ। ਗਲੋ ਨਾ ਆਪਾਂ ਥੋੜੀ ਜਿਹੀ ਇਹਦੀ ਡੰਡੀ ਤੋੜ ਲਈ ਸੀਗੀ, ਤੇ ਜਿੰਨੀ ਕੁ ਆਪਾਂ ਚਾਹ ਧਰੀ ਉਸ ਹਿਸਾਬ ਨਾਲ। ਆਹ ਹੈਗੇ ਲੌਂਗ, ਅਦਰਕ, ਸੌਂਫ, ਚਾਹ ਪੱਤੀ ਤੇ ਖੰਡ ਆਪਦੇ ਜਿੰਨੀ ਕੁ ਆਪਾਂ ਪੀਂਦੇ ਆ ਉਨੀ ਕੁ। ਤੇ ਆਹ ਹੈਗੀ ਜੀ ਤੁਲਸੀ। ਤੁਲਸੀ ਹੋ ਗਿਆ ਨੰਬਰ ਇੱਕ, ਤੁਲਸੀ, ਗਲੋ, ਲੌਂਗ, ਇਲਾਇਚੀ ਇਸ ਟਾਈਮ ਸਾਡੇ ਕੋਲੇ ਖਤਮ ਹੋਈ ਪਈ ਹੈ, ਇਲਾਇਚੀ ਵੀ ਜ਼ਰੂਰ ਇਹਦੇ ਵਿੱਚ ਆਪਾਂ ਪਾਇਓ। ਤੇ ਅਦਰਕ, ਸੌਂਫ, ਚਾਹ ਪੱਤੀ ਤੇ ਖੰਡ ਆਪਦੇ ਜਿੱਦਾਂ ਦੀ ਵੀ ਆਪਾਂ ਪੀਂਦੇ ਆ ਘੱਟ ਵੱਧ। ਤੇ ਇਹਨਾਂ ਨੂੰ ਆਪਾਂ ਹੁਣ ਕੁੱਟ ਲਾਂਗੇ ਸਾਰਿਆਂ ਨੂੰ ਪਹਿਲਾਂ। ਚੰਗੀ ਤਰ੍ਹਾਂ ਕੁੱਟ ਕੇ ਨਾ ਇਹਨੂੰ ਮਿਕਸ ਕਰ ਲਿਓ, ਫੇਰ ਬਣੂ ਇਹ ਸਵਾਦ ਚਾਹ। ਜੀ ਹੁਣ ਆਪਾਂ ਇਹਨੂੰ ਕੁੱਟ ਲਿਆ। ਦੋ ਗਲਾਸ ਆਪਾਂ ਪਾਣੀ ਦੇ ਲਏ ਆ, ਤੇ ਥੋੜੀ ਜਿਹੀ ਹੁਣ ਆਪਾਂ ਸੌਂਫ ਪਾ ਦਾਂਗੇ, ਚਾਹ ਪੱਤੀ ਪਾ ਦਾਂਗੇ ਤੇ ਖੰਡ ਉਹ ਜਿੰਨੀ ਕੁ ਆਪਾਂ ਚਾਹ ਪੀਂਦੇ ਆ ਉਹਦੇ ਹਿਸਾਬ ਨਾਲ। ਵੈਸੇ ਆਪਾਂ ਨੂੰ ਜ਼ਿਆਦਾ ਮਿੱਠਾ ਪੀਣਾ ਵੀ ਨਹੀਂ ਚਾਹੀਦਾ, ਇਹ ਸਿਹਤ ਲਈ ਚੰਗਾ ਨਹੀਂ ਹੁੰਦਾ, ਘੱਟ ਤੋਂ ਘੱਟ ਉਹਦੀ ਵਰਤੋਂ ਕਰੋ। ਤੇ ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਨਾ ਚਾਹ ਨੂੰ, ਤੇ ਉਹਦੇ 'ਚ ਦੁੱਧ ਪਾ ਕੇ ਵਧੀਆ ਜੀ ਬਣਾ ਕੇ ਚੰਗੀ ਤਰ੍ਹਾਂ ਕਾੜ ਕੇ ਮਸਾਲੇਦਾਰ ਫੇਰ ਪੀਓ। ਬੁਖਾਰ ਤਾਂ ਤੁਹਾਡੇ ਨੇੜੇ ਤੇੜੇ ਨਹੀਂ ਆਉਂਦਾ, ਇਸ ਚੀਜ਼ ਦੀ ਗਾਰੰਟੀ ਅਸੀਂ ਲੈਂਦੇ ਹਾਂ, ਕਿਉਂਕਿ ਅਸੀਂ ਖੁਦ ਇਹ ਚੀਜ਼ ਵਰਤਦੇ ਹਾਂ ਘਰ ਦੀਆਂ ਦਵਾਈਆਂ, ਤੇ ਬਹੁਤ ਹੀ ਜ਼ਿਆਦਾ ਇਹ ਫਾਇਦੇਮੰਦ ਆ। ਇੱਕ ਵਾਰੀ ਸਾਡੇ ਕਹਿਣ ਤੇ ਪੀਓ ਜ਼ਰੂਰ। ਚਾਹ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲਾਂਗੇ ਜਿੰਨਾ ਟਾਈਮ ਇਹ ਐਦਾਂ ਉਬਲ ਨਹੀਂ ਲੱਗਦੀ ਨਾ ਚੰਗੀ ਤਰ੍ਹਾਂ, ਕਿਉਂਕਿ ਜਿੰਨੇ ਵੀ ਆਪਾਂ ਇਹ ਚੀਜ਼ਾਂ ਮਸਾਲੇ ਪਾਏ ਆ ਇਹਦੇ ਵਿੱਚ ਚੰਗੀ ਤਰ੍ਹਾਂ ਐਡ ਹੋ ਜਾਣ, ਓਨਾ ਟਾਈਮ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨਣਾ ਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਦੁੱਧ ਪਾ ਲਾਂਗੇ। ਦੁੱਧ ਪਾ ਕੇ ਵੀ ਜਿੰਨਾ ਟਾਈਮ ਇਹਨੂੰ ਚੰਗੀ ਤਰ੍ਹਾਂ ਉਬਾਲਾ ਨਹੀਂ ਆਉਂਦਾ ਓਨਾ ਟਾਈਮ ਆਪਾਂ ਸਲੋ ਕਰ ਲੈਣੀ ਆ, ਫਿਰ ਦੁਬਾਰੇ ਇਹਨੂੰ ਉਬਾਲਾ ਦਵਾ ਕੇ ਫਿਰ ਚਾਹ ਪ੍ਰੋਪਰ ਤਰੀਕੇ ਨਾਲ ਬਣੂਗੀ।
ਕਾੜਨੀ ਆ ਮਤਲਬ।
ਕਾੜਨੀ ਆ, ਸਹੀ ਗੱਲ ਆ। ਚਲੋ ਕੋਈ ਨਾ। ਚਾਹ ਲੱਗ ਗਈ ਆਪਣੀ ਕੜਨ, ਤੇ ਇਸ ਤਰੀਕੇ ਨਾਲ ਆਪਾਂ ਚਾਹ ਨੂੰ ਚੰਗੀ ਤਰ੍ਹਾਂ ਕਾੜ ਕੇ ਤੇ ਪੁਣ ਕੇ ਤੇ ਪੀਵਾਂਗੇ। ਤੇ ਤੁਸੀਂ ਵੀ ਇਹ ਚੀਜ਼ ਜ਼ਰੂਰ ਟਰਾਈ ਕਰਨੀ, ਜੇ ਤੁਹਾਨੂੰ ਡੇਂਗੂ, ਮਲੇਰੀਆ, ਚਿਕਨਗੁਣੀਆ ਵਰਗੀਆਂ ਬਿਮਾਰੀਆਂ ਨੇੜੇ ਤੇੜੇ ਵੀ ਆ ਜਾਣ ਤਾਂ ਮੈਨੂੰ ਕਹਿ ਦਿਓ, ਕਿਉਂਕਿ ਸਾਡਾ ਇਹ ਨਾ ਖੁਦ ਦਾ ਤਰੀਕਾ ਇਹ ਵਰਤਿਆ ਹੋਇਆ, ਅਸੀਂ ਨਾ ਇਹੀ ਚਾਹ ਪੀਂਦੇ ਆ ਤੇ ਤੁਹਾਨੂੰ ਇਹਦਾ ਫਾਇਦਾ ਜ਼ਰੂਰ ਹੋਊਗਾ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਜੀ, ਜਿਹਨੂੰ ਜਿਹਨੂੰ ਚਾਹ ਪਸੰਦ ਆ ਚਾਹ ਪੀ ਲਓ।